ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਤੜਕੇ ਦੀ ਸਵੇਰ ਅੰਮ੍ਰਿਤ ਵੇਲੇ ਦੀ ਸਾਰਿਆਂ ਲਈ ਖੁਸ਼ੀਆਂ ਭਰੀ ਲੈ ਕੇ ਆਵੇ ਪਰਮਾਤਮਾ, ਸਭ ਤੇ ਮਿਹਰ ਭਰਿਆ ਹੱਥ ਰੱਖੇ। ਜੋ ਹੜ੍ਹ ਪੀੜਤ ਆ ਵਿਚਾਰੇ ਨੇ, ਉਹਨਾਂ ਨੂੰ ਵੀ ਰੱਬ ਤੰਦਰੁਸਤੀਆਂ ਪਰਮਾਤਮਾ ਬਖਸ਼ੇ। ਤੇ ਲਓ ਜੀ, ਆਪਾਂ ਲੱਗੇ ਸੀ ਖੋਏ ਦੀਆਂ ਪਿੰਨੀਆਂ ਬਣਾਉਣ। ਠੀਕ ਹੈ, ਇੱਧਰ ਆਪਾਂ ਨੇ ਪਹਿਲਾਂ ਕੜਾਹੀ ਲੈ ਲਈ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ ਸੀ ਮੈਂ। ਠੀਕ ਹੈ, ਅਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਤਾਂ ਪਾਇਆ ਸੀ because ਥੱਲੇ ਦੁੱਧ ਸੜਦਾ ਨਹੀਂ ਗਾ ਜ਼ਿਆਦਾ। ਜਦੋਂ ਥੱਲੇ ਪਾਣੀ ਪਾਇਆ ਹੋਵੇ ਨਾ, ਉਹਨੂੰ ਥੋੜ੍ਹਾ ਸੇਕ ਲਵਾ ਲਈਏ ਅਤੇ ਫਿਰ ਇਹ ਦੁੱਧ ਸੜਦਾ ਨਹੀਂ। ਇੱਧਰ ਮੈਂ 1.5 ਕਿੱਲੋ ਦੁੱਧ ਲਿਆ ਸੀਗਾ, 1.5 ਕਿੱਲੋ ਤੋਂ ਥੋੜ੍ਹਾ ਵੱਧ ਘੱਟ ਹੋਊਗਾ। ਅਤੇ ਹੁਣ ਆਪਾਂ ਇਹਨੂੰ ਉਬਾਲ ਦੇ ਫਿਰ ਆਪਾਂ ਅੱਗੇ ਦੇਖਦੇ। ਅਤੇ ਹੁਣ ਆਪਾਂ ਇਹਨੂੰ ਉਬਾਲ ਕੇ ਅਤੇ ਅੱਗੇ ਆਪਾਂ ਅੱਗੇ ਅੱਗੇ ਦਿਖਾਉਂਦੇ ਤੁਹਾਨੂੰ ਵੀ ਕਿਵੇਂ ਆਪਾਂ ਭੁੱਜੇ ਚਣੇ ਅਤੇ ਖੋਏ ਦੀਆਂ ਪਿੰਨੀਆਂ ਬਣਾਉਂਦੇ ਹਾਂ ਆਪਾਂ ਅੱਜ। ਕਿ ਮੌਸਮ ਵੀ ਥੋੜ੍ਹਾ ਠੀਕ ਸੀ, ਦਿਲ ਤਾਂ ਨਹੀਂ ਕਰਦਾ ਸੀਗਾ, ਬਟ ਫਿਰ ਕੰਮ ਤਾਂ ਕਰਨਾ ਹੀ ਪੈਂਦਾ ਹੈ ਨਾ, ਕਿਉਂਕਿ ਮੀਂਹ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਮੌਸਮ ਹੋ ਜਾਂਦਾ ਨਾ ਉਹ ਹੁੰਦਾ ਗਾ। ਅਤੇ ਬਾਹਰ ਤਾਂ ਕੰਮ ਚੱਲ ਸਾਡੇ ਪਹਿਲਾਂ ਹੀ ਹੈ ਨਹੀਂ ਗਾ, ਜਾਂ ਜ਼ਮੀਨ ਤਾਂ ਠੇਕੇ 'ਤੇ ਦਿੱਤੀ ਹੋਈ ਅਤੇ ਘਰ ਦਾ ਹੀ ਕੰਮ ਹੁੰਦਾ ਗਾ। ਫਿਰ ਵੀ ਮੀਂਹ 'ਚ ਇੱਕ ਫਿਰ ਮੇਰੀ ਦਾੜ੍ਹ ਦੁਖਦੀ ਸੀਗੀ ਹੈ ਨਾ, ਇੱਕ ਕਢਵਾਤੀ, ਇੱਕ ਹੋਰ ਦੁਖਣ ਲੱਗ ਗਈ, ਪਰ ਮੈਂ ਹੁਣ ਕਢਾਉਂਦੀ ਨਹੀਂ, ਮੌਸਮ ਨਹੀਂ ਠੀਕ ਹੈਗਾ। ਅਤੇ ਅੱਗੇ ਵੀਡੀਓ ਵੇਖਣ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ 'ਤੇ ਤੁਸੀਂ ਨਵੇਂ ਵਿਜ਼ਿਟ ਕਰਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ, ਰੈਸਪੀ ਕਿਵੇਂ ਦੀ ਲੱਗਦੀ, ਠੀਕ ਹੈ। ਇੱਧਰ ਦੁੱਧ ਸੁੱਕ ਕੇ ਸਾਰਾ ਉਹ ਹੋ ਗਿਆ ਅਤੇ ਇਹਦਾ ਖੋਇਆ ਨਿਕਲਿਆ। ਕਈ ਭੈਣਾਂ ਕਹਿ ਦਿੰਦੀਆਂ ਖੋਇਆ ਲਾਲ ਹੋ ਜਾਂਦਾ। ਭੈਣੇ, ਜੇ ਆਪਾਂ ਇਹਨੂੰ ਲਗਾਤਾਰ ਹਿਲਾਈ ਜਾਵਾਂਗੇ ਨਾ, ਹਿਲਾਈ ਜਾਵਾਂਗੇ, ਫਿਰ ਇਹ ਜਮਾਂ ਲਾਲ ਨਹੀਂ ਹੁੰਦਾ, ਠੀਕ ਆ। ਅਤੇ ਦੇਖੋ ਤੁਸੀਂ, ਅਸੀਂ ਹਿਲਾਈ ਗਏ ਸੀ, ਮੈਂ ਕੋਈ ਇਹਦੇ ਵਿੱਚ ਰੰਗ ਕਾਟ ਵਗੈਰਾ ਕੋਈ ਚੀਜ਼ ਨਹੀਂ ਪਾਈ ਗੀ। ਜਿਵੇਂ ਹਲਵਾਈ ਰੰਗ ਕਾਟ ਵਗੈਰਾ ਯੂਸ ਕਰਦੇ ਆ, ਆਪਾਂ ਕੁਛ ਨਹੀਂ ਕੀਤਾ। ਇਹ ਰੀਜਨਲ ਦੁੱਧ ਸੀ ਅਤੇ ਰੀਜਨਲ ਹੀ ਦੇਖੋ ਤੁਸੀਂ ਖੋਇਆ ਨਿਕਲ ਕੇ ਤਿਆਰ ਹੋਇਆ। ਅਤੇ ਖੋਇਆ ਵੀ ਬਹੁਤ ਸੋਹਣਾ, ਜਿਵੇਂ ਵਧੀਆ ਦੁੱਧ ਸੀਗਾ, ਚੰਗੀ ਫੈਟ ਵਾਲਾ ਘਰ ਦਾ ਦੁੱਧ ਹੁੰਦਾ, ਸਾਡੇ ਵੀਰ ਜੀ ਦੇ ਕੇ ਜਾਂਦੇ ਆ। ਅਤੇ ਇਸੇ ਤਰ੍ਹਾਂ ਹੀ ਇਹਨੂੰ ਆਪਾਂ ਨੇ ਬਣਾ ਲਿਆ, ਠੀਕ ਹੈ। ਮੰਮੀ ਹਿਲਾਈ ਜਾਂਦੇ ਅਤੇ ਇੱਧਰ ਇਹ ਬਣ ਗਿਆ। ਹੁਣ ਆਪਾਂ ਗੈਸ ਕਰਤਾ ਔਫ। ਅਤੇ ਵਧੀਆ ਦੇਖੋ ਤੁਸੀਂ, ਕੋਈ ਇਹਦਾ ਉਹ ਨਹੀਂ ਹੋਇਆ ਗਾ, ਜੁੜਿਆ ਨਹੀਂ ਨਾਲ, ਜਿਵੇਂ ਥੱਲੇ ਸੜ ਜਾਂਦਾ ਗਾ ਜਾਂ ਕੁਛ ਵੀ। ਅਤੇ ਕਲਰ ਵੀ ਇਹਦਾ ਭੋਰਾ ਨਹੀਂ ਚੇਂਜ ਹੋਇਆ, ਬਹੁਤ ਵਧੀਆ ਕਲਰ। ਅਤੇ ਹੁਣ ਆਪਾਂ ਸਾਰਾ ਜਿਹੜਾ ਮਾੜਾ ਮੋਟਾ ਲੱਗਿਆ ਚਮਚੇ ਦੇ ਨਾਲ ਆਸੇ ਪਾਸੇ ਉਹ ਵੀ ਲਾਹ ਲੈਂਦੇ, ਜਿਹੜਾ ਮਾੜਾ ਮੋਟਾ ਹੈਗਾ ਗਾ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਇੰਨੀ ਜ਼ਿਆਦਾ ਸਪੋਰਟ ਕਰਦੇ ਹੋ ਤੁਸੀਂ ਹੈ ਨਾ, ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਦੇਵੇ। ਅਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਹੀ YouTube 'ਤੇ ਸਾਰੇ ਆਪਾਂ ਇੱਕ ਫੈਮਿਲੀ ਮੈਂਬਰ ਆ ਹੈ ਨਾ।
ਤੇ ਆਪਾਂ ਹੀ ਸਾਰੇ ਇੱਕ ਦੂਜੇ ਦੀ ਸਪੋਰਟ ਕਰਾਂਗੇ, ਹੈ ਨਾ, ਤੇ ਤਾਂ ਹੀ ਆਪਾਂ ਇੱਕ ਦੂਜੇ ਦੀ ਸਪੋਰਟ ਨਾਲ ਹੀ ਅੱਗੇ ਵੱਧ ਸਕਦੇ ਹਾਂ। ਕੋਈ ਵੀ ਆ, ਜਦੋਂ ਕੋਈ ਕਿਸੇ ਦਾ ਚੈਨਲ ਸਬਸਕ੍ਰਾਈਬ ਕਰਦਾ ਨਾ, ਲਿਖ ਦਿਆ ਕਰੋ, ਫਿਰ ਅਗਲਾ ਵੀ ਤੁਹਾਡਾ ਚੈਨਲ ਸਬਸਕ੍ਰਾਈਬ ਕਰ ਦਿੰਦਾ, ਹੈ ਨਾ, ਪਤਾ ਲੱਗ ਜਾਂਦਾ। ਤੇ ਕਈ ਇਹੋ ਜਿਹੇ ਹੁੰਦੇ, ਹੈ ਨਾ, ਜਿਹੜੇ ਵੀ ਚਲੋ ਕੋਈ ਨਾ, ਉਹਨਾਂ ਦੀ ਵੀ ਕੋਈ ਗਲਤੀ ਨਹੀਂ, ਉਹਨਾਂ ਦੀ ਥਿੰਕਿੰਗ ਆ, ਤੇ ਉਹ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਦਿੰਦੇ, ਫਿਰ ਅਨਸਬਸਕ੍ਰਾਈਬ ਕਰਦੇ। Thank you so ਮੱਚ ਆ, ਇੱਦਾਂ ਨਾ ਕਰਿਆ ਕਰੋ, ਹੈ ਨਾ। ਤੇ ਇੱਧਰ ਆਪਣਾ ਖੋਇਆ ਦੇਖੋ ਤੁਸੀਂ ਕਿੰਨਾ ਵਧੀਆ ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਾਂ ਅੱਗੇ ਦੇਖਦੇ ਕੀ ਕਰਨਾ ਗਾ। ਇੱਧਰ ਆਪਾਂ ਭੁੱਜੇ ਚਣੇ ਲੈ ਲਏ ਸੀਗੇ, ਇਹਨਾਂ ਦਾ ਛਿਲਕਾ ਸਾਰਾ ਉਤਾਰ ਲਿਆ ਸੀ ਤੇ ਪੀਸ ਪੀਸ ਲਏ ਆ, ਮੈਂ ਗ੍ਰਾਈਂਡ ਕਰ ਲਏ ਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ। ਤੇ ਨਾਲ ਆਪਣੇ ਬਦਾਮ ਲੈ ਲਏ ਸੀ ਤੇ ਉਹ ਲੈ ਲਏ ਸੀਗੇ ਪਿਸਤੇ, ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ। ਤੇ ਦੋ ਚੀਜ਼ਾਂ ਆਪਾਂ ਨੇ ਹੋਰ ਲਈਆਂ ਸੀਗੀਆਂ, ਉਹ ਵੀ ਦਿਖਾਉਂਦੇ ਤੁਹਾਨੂੰ ਆਪਾਂ। ਤੇ ਇਹ ਆਪਾਂ ਚੰਗੀ ਤਰ੍ਹਾਂ ਐਂ ਪਾਊਡਰ ਬਣਾਉਣਾ ਗਾ, ਰੜਕਣੇ ਨਹੀਂ ਚਾਹੀਦੇ ਕਿਉਂਕਿ ਬੱਚਿਆਂ ਨੇ ਖਾਣੇ ਹੁੰਦੇ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਲਿਆ, ਅੱਧਾ ਕੁ ਕਿੱਲੋ ਤੋਂ ਉੱਤੇ ਦੁੱਧ ਲਵਾਂਗੇ। ਥੋੜ੍ਹਾ ਜਿਹਾ ਆਪਾਂ ਪਾਇਆ, ਥੋੜ੍ਹਾ ਜਿਹਾ ਆਪਾਂ ਬਾਅਦ 'ਚ ਪਾਵਾਂਗੇ। ਬਹੁਤ ਹੀ ਵਧੀਆ ਚੀਜ਼ ਬਣਦੀ ਬੱਚਿਆਂ ਨੂੰ ਘਰੇ। ਜਿਨ੍ਹਾਂ ਦੇ ਘਰੇ ਦੁੱਧ ਹੁੰਦਾ ਹੈ ਨਾ, ਉਹ ਤਾਂ ਭਲਾਂ ਦੀ ਹਫ਼ਤੇ ਬਾਅਦ, 10 ਦਿਨਾਂ ਬਾਅਦ ਥੋੜ੍ਹਾ ਦੁੱਧ ਉਹ ਕਰਕੇ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦੇ ਸਕਦੀਆਂ। ਬਾਹਰ ਦੀਆਂ ਚੀਜ਼ਾਂ ਨਾਲੋਂ ਖਾਣ ਨਾਲੋਂ ਬੈਟਰ ਕਿ ਘਰੇ ਵੀ ਕੋਈ ਚੀਜ਼ਾਂ ਇਹੋ ਜਿਹੀਆਂ ਬਣਾ ਕੇ ਦਿਓ, ਨਾਲੇ ਤਾਂ ਤਾਕਤ ਵਾਲੀਆਂ ਹੁੰਦੀਆਂ, ਐਨਰਜੀ ਵਾਲੀਆਂ ਹੁੰਦੀਆਂ। ਸੈਕਿੰਡ ਨੰਬਰ 'ਤੇ ਆਏ ਆਪਾਂ ਸ਼ੁੱਧ ਚੀਜ਼ ਬਣਾਉਂਦੇ ਆਪਣੇ ਘਰੇ, ਹੈ ਨਾ। ਤੇ ਹੁਣ ਇੱਧਰ ਦੁੱਧ ਜਿਹੜਾ ਸੀ, ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੇ ਭੁੱਜੇ ਚਣੇ ਸੀਗੇ ਪੀਸੇ ਉਹ, ਠੀਕ ਆ। ਜਿਹੜੇ ਪੀਸ ਲਏ ਸੀ ਆਪਾਂ ਨੇ, ਗ੍ਰਾਈਂਡ ਕਰ ਲਏ ਸੀ ਚਣੇ। ਤੇ ਦੁੱਧ ਆਪਾਂ ਨੂੰ ਥੋੜ੍ਹਾ ਹੋਰ ਪਾਉਣਾ ਪਊਗਾ, ਆਪਾਂ ਹੋਰ ਪਾਵਾਂਗੇ ਦੁੱਧ। ਤੇ ਮੇਰੀ ਨਿੱਕੜੀ ਆਈ ਹੋਈ ਸੀ ਭਤੀਜੀ, ਹੈ ਨਾ, ਕੱਲ੍ਹ, ਤੇ ਫਿਰ ਅਸੀਂ ਕੱਲ੍ਹ ਬਣਾਈਆਂ ਸੀਗੀਆਂ ਇਹ। ਕੱਲ੍ਹ ਫਿਰ ਅਸੀਂ ਵੀਡੀਓ ਅਪਲੋਡ ਨਹੀਂ ਕੀਤੀ ਸੀਗੀ। ਥੋੜ੍ਹਾ ਦੁੱਧ ਆਪਾਂ ਨੇ ਹੋਰ ਪਾਤਾ ਕਿਉਂਕਿ ਚਣੇ ਜਿਹੜੇ ਨਾ ਦੁੱਧ ਚੰਗੀ ਤਰ੍ਹਾਂ ਹੋ ਜਾਣਗੇ, ਭੁੱਜੇ ਵੀ ਹੋਏ ਆ ਪਹਿਲਾਂ ਵੀ। ਤੇ ਆਪਾਂ ਇਹਦੇ ਵਿੱਚ ਘਿਓ ਵਗੈਰਾ ਕੁਛ ਨਹੀਂ ਹਜੇ ਪਾਇਆ ਗਾ, ਨਾ ਹੀ ਪਾਉਣਾ ਗਾ ਆਪਾਂ, ਕਿਉਂਕਿ ਘਿਓ ਖੋਏ ਦੇ ਵਿੱਚ ਬਹੁਤ ਜ਼ਿਆਦਾ, ਹੈ ਨਾ। ਇਹਨੂੰ ਆਪਾਂ ਇਸੇ ਤਰ੍ਹਾਂ ਕਰਕੇ ਤੇ ਚਨਿਆਂ ਦੇ ਪਾਊਡਰ ਨੂੰ ਆਪਾਂ ਉਹ ਕਰ ਲੈਂਦੇ, ਮਿਕਸ ਕਰ ਲੈਂਦੇ। ਤੇ ਰੈਸਪੀ ਚੰਗੀ ਲੱਗਦੀ ਹੁੰਦੀ ਜ਼ਰੂਰ ਦੱਸਿਆ ਕਰੋ। ਬਾਕੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਦੇਵੇ, ਕਿਉਂਕਿ ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰਦੇ ਹੋ ਸਾਰਿਆਂ ਦੀ। ਤੇ ਇੱਧਰ ਆਪਾਂ ਉਹ ਹੋ ਗਏ ਭੁੱਜ ਗਏ, ਇੱਧਰ ਆਪਣਾ ਉਹ ਹੋ ਗਿਆ। ਇੱਧਰ ਆਪਾਂ ਜਿਹੜਾ ਖੋਇਆ ਕੱਢਿਆ ਸੀ, ਦੇਖੋ ਤੁਸੀਂ, ਖੋਇਆ ਅੱਧਾ ਕਿੱਲੋ ਤੋਂ ਉੱਤੇ ਉੱਤੇ ਨਿਕਲਿਆ ਸੀ, because ਉਹ ਦੁੱਧ ਚੰਗਾ ਸੀਗਾ ਨਾ, ਸੰਘਣਾ ਸੀ, ਥਿੱਕ ਸੀਗਾ ਦੁੱਧ, ਚੰਗੀ ਫੈਟ ਵਾਲਾ ਮੀਨਜ਼। ਤੇ ਮੌਸਮ ਕਿੱਥੇ ਕਿੱਥੇ ਕਿਵੇਂ ਦਾ ਹੈਗਾ ਦੱਸਿਓ। ਸਾਡੇ ਤਾਂ ਬਹੁਤ ਮੀਂਹ ਪਿਆ, ਬਹੁਤ ਜ਼ਿਆਦਾ ਪਿਆ ਕੱਲ੍ਹ ਸ਼ਾਮ ਤੋਂ ਲੈ ਕੇ, ਤੇ ਉੱਧਰੋਂ ਰਾਤ ਨੂੰ 11-12 ਵਜੇ ਫਿਰ ਬੜੇ ਜ਼ੋਰ ਦੀ ਆ ਗਿਆ, ਇੰਨਾ ਕੁ ਜ਼ਿਆਦਾ ਆ ਗਿਆ, ਸਾਡੇ ਮੰਡੀ ਪਾਣੀ ਵਿੱਚ ਭਰੀ ਪਈ ਆ ਮੰਡੀ। ਤੇ ਇੱਧਰ ਆਪਾਂ ਨੇ ਇਹ ਜਿਹੜੇ ਸੀ ਬਦਾਮ ਤੇ ਪਿਸਤੇ, ਉਹ ਕਰ ਲਏ ਸੀ, ਗ੍ਰੈਂਡ ਕਰ ਲਏ। ਉਹ ਕਹਿੰਦੀ, "ਮੈਂ ਬੂਆ ਜੀ, ਮੈਂ ਕੱਟੇ ਹੋਏ ਨਹੀਂ ਖਾ ਸਕਦੀ, ਮੇਰੇ ਦੰਦਾਂ 'ਚ ਵੱਜਦੇ।" ਇੱਧਰ ਆਪਾਂ ਖਸਖਸ ਲਈ ਸੀ ਥੋੜ੍ਹੀ ਜਿਹੀ ਅਤੇ ਥੋੜ੍ਹੇ ਜਿਹੇ ਆਪਾਂ ਨੇ ਉਹ ਲਿਆ ਸੀ ਡੈਸੀਕਟ ਕੋਕੋਨਟ, ਵੀ ਨਾਰੀਅਲ ਦਾ ਬਰਾਦਾ ਲਿਆ ਸੀਗਾ ਆਪਾਂ ਨੇ, ਹੈ ਨਾ। ਮੈਂ ਮਾਰਕੀਟ ਗਈ ਅਤੇ ਉੱਥੇ ਉਹ ਕਹਿੰਦੇ ਨਾ, ਕਹਿੰਦੇ ਮੇਰੇ ਖਤਮ ਹੋ ਗਿਆ ਸੀ ਡੈਸੀਕਟ ਕੋਕੋਨਟ, ਅਤੇ ਮੈਂ ਗਈ ਮਾਰਕੀਟ, ਮੈਂ ਪੁੱਛਿਆ ਅਤੇ ਉਹ ਕਹਿੰਦੇ ਨਾ, ਕਹਿੰਦੇ ਡਰਾਈ ਫਰੂਟ ਸਾਰੀਆਂ, ਜਿਹੜੇ ਡਰਾਈ ਫਰੂਟ ਨਾ, ਸਾਰਿਆਂ ਦੇ ਰੇਟ ਹਾਈ ਹੋ ਗਏ ਅਤੇ ਕਹਿੰਦੇ ਤੁਸੀਂ ਇਕੱਠੇ ਲਿਜਾ ਕੇ ਰੱਖ ਲਓ। ਫਿਰ ਮੈਂ ਕਿੱਲੋ ਫੇਰ ਲਈ, ਕਿਉਂਕਿ ਆਪਾਂ ਨੂੰ ਯੂਸ ਕਰਨਾ ਪੈਂਦਾ ਹੈ ਨਾ ਕਿਸੇ ਚੀਜ਼ਾਂ ਦੇ ਵਿੱਚ ਜਿਵੇਂ। ਅਤੇ ਇੱਧਰ ਹੁਣ ਆਪਾਂ ਨੇ ਖੋਇਆ ਵੀ ਰਲਾ ਲਿਆ ਅਤੇ ਉਹ ਵੀ ਲਾ ਲਿਆ। ਅਤੇ ਇੱਧਰ ਮੈਂ ਖੰਡ ਤੁਹਾਨੂੰ ਦੱਸਿਆ ਸੀ, ਖੰਡ ਮੈਂ ਕਿੱਲੋ, 1.5, 2 ਕਿੱਲੋ ਖੰਡ ਅਤੇ ਮਿਸ਼ਰੀ ਜਿਹੜੀ ਨਾ ਅਤੇ ਵਿੱਚ ਇਲਾਇਚੀਆਂ ਪਾ ਕੇ ਨਾ ਇਹਨੂੰ ਪਹਿਲਾਂ ਹੀ ਉਹ ਬਣਾ ਕੇ ਰੱਖਦੀ ਬੂਰਾ ਖੰਡ, ਕਿਉਂਕਿ ਜਦੋਂ ਆਪਾਂ ਬਾਹਰੋਂ ਲਿਆਉਂਦੇ ਹਾਂ ਬੂਰਾ ਖੰਡ, ਆਪਾਂ ਨੂੰ ਕੀ ਪਤਾ ਕਿਹੜੀ ਹੈ ਕਿਹੜੀ ਨਹੀਂ। ਆਪਾਂ ਘਰੇ ਹੀ ਸ਼ੁੱਧ ਬਣਾ ਲਓ। ਅੱਧੀ ਮਿਸ਼ਰੀ ਪਾਈ ਸੀ ਅਤੇ ਅੱਧੀ ਖੰਡ ਪਾਈ। ਇੱਧਰ ਆਪਾਂ ਨੇ ਨਾ ਹੁਣ ਇਹ ਖੰਡ ਵੀ ਰਲਾ ਲਈ ਅਤੇ ਹੁਣ ਆਪਾਂ ਇਹਨੂੰ ਖੰਡ ਨੂੰ ਚੰਗੀ ਤਰ੍ਹਾਂ ਉਹ ਕਰਾਂਗੇ, ਉਹ ਕਰਕੇ ਮਿਕਸ ਕਰਕੇ ਅਤੇ ਥੋੜ੍ਹਾ ਇਹਨੂੰ ਆਪਾਂ ਠੰਡਾ ਹੋਣ ਤੱਕ ਹੀ ਰੱਖਾਂਗੇ। ਦੇਖੋ ਤੁਸੀਂ, ਨਾਲੇ ਰੀਜਨਲ ਦੀ ਰੀਜਨਲ, ਨਾ ਕੋਈ ਇਹਦਾ ਕਲਰ ਥੋੜ੍ਹਾ ਜਿਹਾ ਹੁਣ ਤਾਂ ਚੇਂਜ ਹੋਇਆ, ਵਿੱਚ ਆਪਾਂ ਚਨਿਆਂ ਦਾ, ਚਣੇ ਭੁੰਨੇ ਪਾਏ ਨਾ, ਅਤੇ ਚਨਿਆਂ ਦਾ ਕਲਰ ਤਾਂ ਫਿਰ ਤੁਹਾਨੂੰ ਪਤਾ ਹੀ ਥੋੜ੍ਹਾ ਜੈਲੋ ਜੈਲੋ ਹੁੰਦਾ ਹੈ ਨਾ, ਅਤੇ ਇਸ ਕਰਕੇ ਉਹ ਹੈਗਾ। ਅਤੇ ਇਹਨੂੰ ਆਪਾਂ ਹੁਣ ਇਹਨੂੰ ਰੱਖ ਦਿੰਦੇ, ਥੋੜ੍ਹਾ ਜਿਹਾ ਇਹ ਟਾਈਟ ਹੋ ਜਾਊਗਾ, ਮੀਨ ਜੇ ਕਿ ਥੋੜ੍ਹਾ ਜਿਹਾ ਸੁੱਕ ਕੇ ਅਤੇ ਕਰੜਾ ਹੋ ਜਾਊਗਾ। ਅਤੇ ਦੇਖੋ ਤੁਸੀਂ ਕਿੰਨੀ ਵਧੀਆ ਚੀਜ਼ ਬਣੀ ਹੈਗੀ। ਅਤੇ ਪਲੀਜ਼ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਕਿਵੇਂ ਦੀ ਲੱਗਦੀ ਹੈਗੀ ਵੀਡੀਓ। ਅਤੇ ਹੁਣ ਆਪਾਂ ਉਹ ਕਰ ਦਿੰਦੇ, ਇਹਨੂੰ ਛੱਡ ਦਿੰਦੇ ਅਤੇ ਬਹੁਤ ਹੀ ਵਧੀਆ ਬਣਦੀ। ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਪਿੰਨੀਆਂ ਬਣਦੀਆਂ ਹੈਗੀਆਂ। ਅਤੇ ਮੈਂ ਤਾਂ ਇਸ ਤਰ੍ਹਾਂ ਹੀ ਕਰਦੀ ਹੁੰਦੀ, ਕਿਸੇ ਵੇਲੇ ਮੇਰੇ ਕੋਲੇ ਕੋਈ ਥੋੜ੍ਹਾ ਬਹੁਤ ਦੁੱਧ ਵੱਧ ਜਾਂਦਾ ਜਿਵੇਂ, ਅਤੇ ਮੈਂ ਉਹ ਕਰ ਲੈਂਦੀ ਹੁੰਦੀ ਹੈ। ਅਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਹੀ ਤਹਿ ਦਿਲ ਤੋਂ ਫਿਰ ਦੁਬਾਰਾ ਤੋਂ ਧੰਨਵਾਦ ਕਰਦੀ ਹਾਂ। ਅਤੇ ਸਾਰੇ ਪਰਮਾਤਮਾ ਅਗਾੜੀ ਅਰਦਾਸ ਕਰੋ, ਜਿਹੜੇ ਹੜ੍ਹ ਪੀੜਤਾਂ ਨੇ ਵਿਚਾਰੇ, ਉਹਨਾਂ ਨੂੰ ਰੱਬ ਭਾਣਾ ਮੰਨਣਾ ਦੇਵੇ। ਜਿਹੜਾ ਉਹਨਾਂ ਦਾ ਨੁਕਸਾਨ ਹੋ ਗਿਆ, ਉਹ ਤਾਂ ਆਪਾਂ ਕਿਵੇਂ ਪੂਰਾ ਕਰ ਸਕਦੇ ਹਾਂ? ਚੱਲ ਆਪਾਂ ਤਾਂ ਮਾੜੀ ਮੋਟੀ ਮਦਦ ਕਰ ਸਕਦੇ ਹਾਂ। ਅਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।